ਕਿੱਥੋਂ ਦੀ ਤਿਆਰੀ ਕਰ ਲਈ?
ਅੱਜ ਤਿਆਰੀ ਕਰ ਲਈ ਜੀ ਗੰਗਾ ਨਗਰ ਦੀ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਤੇ ਅੱਜ ਅਸੀਂ ਚੱਲੇ ਆਂ ਜੀ ਗੰਗਾ ਨਗਰ ਸ਼ਾਪਿੰਗ ਕਰਨ ਵਾਸਤੇ।
ਦੁਪਹਿਰੇ।
ਸਿਖਰ ਦੁਪਹਿਰੇ ਦੋ ਵੱਜ ਗਏ ਤੇ ਗੰਗਾ ਨਗਰ ਜਾਣ ਦੇ ਲਾਰੇ ਵੀ ਪੂਰੇ ਹਫਤੇ ਦੇ ਲੱਗ ਰਹੇ ਆ।
ਤੇ ਸ਼ਾਪਿੰਗ ਕਿਹਦੇ ਵਾਸਤੇ ਕਰਨੀ, ਉਹ ਵੀ ਦੱਸ ਦੇ।
ਤੇ ਸ਼ਾਪਿੰਗ ਕਰਨੀ ਹੈ ਜੀ ਮੈਂ ਆਪਦੇ ਭਾਂਜੇ ਵਾਸਤੇ, ਆਪਦੀ ਭਾਂਜੀ ਵਾਸਤੇ, ਤੇ ਉਹਨਾਂ ਵਾਸਤੇ ਸਪੈਸ਼ਲ ਕੋਈ ਸ਼ਾਪਿੰਗ ਕਰਨੀ ਹੈ ਜੀ। ਉਹ ਰਹਿੰਦੇ ਨੇ ਆਸਟ੍ਰੇਲੀਆ ਤੇ ਜੈਸ਼ਵਿਕ ਵੀ ਚੱਲਿਆ ਨਾਲ ਤੇ ਸੰਧੂ ਸਾਹਿਬ ਵੀ ਚੱਲੇ ਆ। ਹੁਣ ਇਹਨਾਂ ਨੂੰ ਜਾਣਾ ਹੀ ਪਊਗਾ ਕਿਉਂਕਿ ਦਿਨ ਉਹ ਨੇੜੇ ਆ ਗਏ। ਮੰਮੀ ਹੋਰਾਂ ਨੇ ਸਾਡਿਆਂ ਨੇ ਜਾਣਾ ਬਾਹਰ ਤੇ ਉਹਨਾਂ ਨੇ ਕੱਪੜੇ ਲੈ ਕੇ ਜਾਣੇ ਆ।
ਤੇ ਸੋ ਦੋਸਤੋ, ਗਰਮੀ 'ਚ ਪਹਿਲੀ ਵਾਰੀ, ਪਹਿਲੀ ਗਰਮੀ ਦੇ ਵਿੱਚ ਦੁਪਹਿਰੇ ਚੱਲੇ ਆ।
ਸਹੀ ਗੱਲ, ਅੱਗੇ ਅਸੀਂ ਹਮੇਸ਼ਾ ਚਾਰ ਪੰਜ ਵਜੇ ਜਾਂਦੇ ਹੁੰਨੇ ਆ।
ਤੇ ਚਲੋ ਬ- ਤੇ ਅੱਜ ਪਹਿਲੀ ਵਾਰੀ ਐਵੇਂ ਹੋ ਰਿਹਾ ਤੇ ਜਾਣ ਨੂੰ ਜੀ ਤਾਂ ਨਹੀਂ ਕਰਦਾ ਸੀਗਾ, ਪਰ ਫਿਰ ਕੀ ਕਰੀਏ, ਮਜਬੂਰੀਆਂ, ਗਲ ਪਿਆ ਢੋਲ ਵਜਾਉਣਾ ਪੈਂਦਾ। ਕਾਰ ਦੋਸਤੋ ਪਹਿਲਾਂ ਬਾਹਰ ਖਿਲਾਰ ਆਏ ਸੀ ਤੇ ਬਹੁਤ ਹੀ ਜ਼ਿਆਦਾ ਗਰਮੀ ਹੈ।
ਫੇਰ ਆ ਗਏ ਅੰਦਰ ਭੱਜ ਕੇ ਵੀ ਨਹੀਂ।
ਮੈਂ ਤੈਨੂੰ ਕਿਹਾ ਸੀ, ਮਿੰਨਤ ਤਰਲਾ ਕੀਤਾ ਸੀਗਾ ਵੀ ਆਪਾਂ ਫਿਰ ਚਲੇ ਜਾਵਾਂਗੇ, ਪਰ ਨਹੀਂ ਮੰਨਦੀ। ਤੇ ਆ ਜਾ ਹੁਣ ਜਲਦੀ ਆ ਜਾ, ਸਿਖਰ ਦੁਪਹਿਰੇ ਮਾਰੇਂਗੀ ਧੁੱਪ 'ਚ।
ਸਭ ਤੋਂ ਪਹਿਲਾਂ ਅਸੀਂ ਗਏ ਜੀ ਸ਼ੂਜ਼ ਵਾਲੇ ਸਟੋਰ ਦੇ ਵਿੱਚ ਤੇ ਉੱਥੋਂ ਲੈਣੇ ਤਾਂ ਸੰਧੂ ਸਾਹਿਬ ਨੇ ਸ਼ੂਜ਼ ਸੀਗੇ ਤੇ ਪਰ ਮੈਂ ਕਿਹਾ ਮੈਂ ਵੀ ਲੈਣੇ ਆ, ਤੇ ਫਿਰ ਮੈਂ ਵੀ ਉੱਥੇ ਇੱਕ ਬੈਲੀ ਪਸੰਦ ਕਰ ਲਈ ਜਿਹੜੀ ਕਿ ਮੈਨੂੰ ਆ ਬਲੈਕ ਬੈਲੀ ਪਸੰਦ ਆਈ ਸੀਗੀ। ਸੰਧੂ ਸਾਹਿਬ ਨੇ ਜਿਹੜੇ ਕਿ ਲੈਣੇ ਸੀ ਫਾਰਮਲ ਸ਼ੂਜ਼, ਸੌਕਸ ਵਗੈਰਾ ਤੇ ਨਾਲੇ ਜਿਹੜਾ ਕਿ ਵਾਲਟ ਲੈਣਾ ਸੀਗਾ। ਤੇ ਅਸੀਂ ਸਾਰਾ ਬਿੱਲ ਵਗੈਰਾ ਕਰਵਾ ਕੇ ਤੇ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਜਿਹੜਾ ਕਿ ਇੱਕ ਪਰਸ ਵੀ ਲੈਣਾ ਹੈਗਾ, ਤੇ ਫਿਰ ਅਸੀਂ ਦੂਜੇ ਸਟੋਰ 'ਤੇ ਗਏ। ਫਿਰ ਮੈਂ ਇੱਥੇ ਦੇਖੇ ਜੀ ਪਰਸ, ਮੈਂ ਪਹਿਲਾਂ ਵੀ ਇੱਕ ਦੋ ਪਰਸ ਇੱਥੋਂ ਲਏ ਹੋਏ ਆ ਤੇ ਮੈਨੂੰ ਪਸੰਦ ਆ ਹੀ ਗਿਆ ਸੀ। ਫਿਰ ਮੈਂ ਇੱਕ ਬਲੈਕ ਕਲਰ ਦਾ ਹੀ ਪਸ ਜਿਹੜਾ ਪਰਸ ਪਸੰਦ ਕਰ ਲਿਆ ਤੇ ਮੈਂ ਕਿਹਾ ਵੀ ਬਲੈਕ ਜਿਹੜੇ ਕਿ ਮੈਚਿੰਗ ਹੋ ਗਈ, ਬੈਲੀ ਵੀ ਬਲੈਕ ਹੋ ਗਈ ਤੇ ਪਰਸ ਵੀ ਬਲੈਕ ਹੋ ਗਿਆ। ਤੇ ਅੱਜ ਤੱਕ ਸੰਧੂ ਸਾਹਿਬ ਸਾਰੀਆਂ ਚੀਜ਼ਾਂ ਹੀ ਮੈਨੂੰ ਲੈ ਹੀ ਦਿੰਦੇ ਆ ਜੋ ਵੀ ਮੈਂ ਮੰਗਾਂ ਵੈਸੇ। ਫਿਰ ਅਸੀਂ ਗਏ ਅਗਲੇ। ਆਏ ਤਾਂ ਸੀ ਅਸੀਂ ਉਹਨਾਂ ਬੱਚਿਆਂ ਵਾਸਤੇ ਸ਼ਾਪਿੰਗ ਕਰਨ, ਪਰ ਅਸੀਂ ਖੁਦ ਦੀ ਸ਼ਾਪਿੰਗ ਜਿਹੜੀ ਕਿ ਕਰ ਲਈ ਹੈ, ਪੂਰਾ ਪੰਦਰਾਂ ਵੀਹ ਹਜ਼ਾਰ ਰੁਪਇਆ ਲਾਤਾ ਹਨਾ। ਤੇ ਹੁਣ ਸੰਧੂ ਸਾਹਿਬ ਕਹਿੰਦੇ ਭੁੱਖ ਲੱਗਿਆ ਈ ਤੇ ਹੁਣ ਵੀ ਖਾਈਏ, ਤੇ ਕਹਿੰਦੇ ਘਰਾਂ ਨੂੰ ਚੱਲੀਏ। ਮੈਂ ਕਿਹਾ ਇੰਜ ਤਾਂ ਨਹੀਂ ਗੱਲ ਬਣਨੀ। ਅੱਜ ਤਾਂ ਜਿਹੜਾ ਕਿ ਉਹਨਾਂ ਵਾਸਤੇ ਹੁਣ ਆਪਾਂ ਸ਼ਾਪਿੰਗ ਕਰਨ ਜਾਵਾਂਗੇ ਤੇ ਹੁਣ ਆਪਾਂ ਜਿਹੜਾ ਕਿ ਇੱਕ ਵਾਰੀ ਖਾ ਲਈਏ ਕੁਛ।
ਬਹੁਤ ਮਹਿੰਗਾਈ ਆ।
ਹਾਂਜੀ, ਹੁਣ ਅਸੀਂ ਤਾਂ ਆਪਣੀ ਤਾਂ ਸ਼ਾਪਿੰਗ ਜਿਹੜੀ ਕਰ ਲਈ ਆ ਤੇ ਜੈਸ਼ਵਿਕ ਨੂੰ ਜਿਹੜੀ ਦਵਾਈ ਵੀ ਦਵਾਤੀ ਆ ਤੇ ਇੰਜੈਕਸ਼ਨ ਤੋਂ ਜੈਸ਼ ਬਚ ਗਿਆ।
ਫਸਟ ਕਰਾਈ ਦੇ ਸੱਤਰ ਪਰਸੈਂਟ ਡਿਸਕਾਊਂਟ ਚੱਲਦਾ ਵਾ।
ਤੇ ਕਿਉਂਕਿ ਡਾਕਟਰ ਕਹਿੰਦਾ ਵੀ ਜੈਸ਼ ਨੂੰ ਇੰਜੈਕਸ਼ਨ ਦੀ ਨਹੀਂ ਜ਼ਰੂਰਤ ਹੈਗੀ ਤੇ ਇਕੱਲੀ ਉਹਨਾਂ ਨੇ ਮੈਡੀਸਨ ਦੇਤੀ ਹਨਾ। ਤੇ ਹੁਣ ਜਿਹੜੀ ਕਿ ਭੁੱਖ ਲੱਗ ਗਈ ਤੇ ਜੈਸ਼ ਆਖੀ ਜਾਂਦਾ ਖਿਲੌਣੇ ਲੈ ਕੇ ਦਿਓ। ਹੁਣ ਜੈਸ਼ ਜੇ ਤੇਰੇ ਇੰਜੈਕਸ਼ਨ ਲੱਗਦਾ ਫਿਰ ਤਾਂ ਤੈਨੂੰ ਖਿਲੌਣਾ ਮਿਲਣਾ ਸੀ, ਤੇ ਹੁਣ ਤਾਂ ਤੇਰੇ ਇੰਜੈਕਸ਼ਨ ਤਾਂ ਲੱਗਿਆ ਹੀ ਨਹੀਂ।
ਉਧਰ ਕਹਿ ਪਹਿਲਾਂ, ਉਧਰ ਕਹਿ ਪਹਿਲਾਂ।
ਤੇ
ਇਹ ਇੰਜੈਕਸ਼ਨ ਲਵਾਉਣ ਨੂੰ ਵੀ ਤਿਆਰ ਹੋ ਗਿਆ ਸੀ।
ਹਾਂ, ਖਿਲੌਣੇ ਦਾ ਮਾਰਾ। ਤੇ ਕੁਛ ਖਾਣੇ ਪੀਣੇ ਆ ਕਿਉਂਕਿ ਜਿਹੜਾ ਕਿ ਭੁੱਖ ਬਹੁਤ ਜ਼ਿਆਦਾ ਲੱਗ ਗਈ ਹੈ, ਤੇ ਫਿਰ ਅਸੀਂ ਹੋਰ ਸ਼ਾਪਿੰਗ ਕਰਦੇ ਆ। ਇਸ ਕੈਫੇ ਦੇ ਵਿੱਚ ਅਸੀਂ ਪਹਿਲੀ ਵਾਰ ਆਏ ਆ ਗੰਗਾ ਨਗਰ।
ਸੈਂਡਵਿਚ।
ਤੇ ਜੈਸ਼ ਕੀ ਖਾਣਾ? ਬਸ ਫਰੈਂਚ ਫਰਾਈਜ਼ ਤੋਂ ਅੱਗੇ ਨਾ ਵਧੀ ਚੰਗਾ।
ਤੇ ਕੈਫੇ ਵੈਸੇ ਵਧੀਆ ਬਣਿਆ ਹੋਇਆ। ਜੈਸ਼ਵਿਕ ਜਿਹੜਾ ਕਿ ਕਹਿੰਦਾ ਪਾਣੀ ਪੀ ਲਓ ਜਿੰਨਾ ਚਿਰ ਆਰਡਰ ਨਹੀਂ ਆਉਂਦਾ। ਲਓ ਜੀ, ਜੈਸ਼ ਦੇ ਤਾਂ ਜਿਹੜੇ ਫਰੈਂਚ ਫਰਾਈਜ਼ ਆ ਗਏ ਆ। ਬੱਚਿਆਂ ਨੂੰ ਤਾਂ ਬਸ ਫਰੈਂਚ ਫਰਾਈਜ਼ ਦਾ ਹੀ ਹੁੰਦਾ ਹਨਾ। ਉਹ ਲੱਗੀ ਪਈ ਆ। ਜੈਸ਼ ਸਾਡਾ ਪਾਣੀ ਪੀਂਦਾ ਫਰੈਂਚ ਫਰਾਈਜ਼ ਨਾਲ।
ਮੈਂ ਗੰਦੀ ਜਗ੍ਹਾ।
ਇਹ ਨਹੀਂ ਖਾਣੀ, ਜੈਸ਼ ਨੂੰ ਪਸੰਦ ਨਹੀਂ ਆਈ ਹੈ ਸੌਸ। ਚਲੋ
ਲਓ ਵੀ ਬਰਗਰ ਪਹੁੰਚ ਚੁੱਕ।
ਬਰਗਰ ਆ ਗਏ ਆ ਤੇ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਹੈ। ਉਹ ਜੈਸ਼ ਜੈਸ਼ ਨੂੰ ਆਪਣੇ ਤੇ ਪਿੰਡਾਂ ਵਾਲੇ ਜਵਾਕ ਐਵੇਂ ਹੀ ਕਰਦੇ ਆ।
ਹੂੰ।
ਤੇ ਤੇ ਰਾਤ ਹੋ ਗਿਆ ਸੀ ਬਹੁਤ ਹੀ ਜ਼ਿਆਦਾ ਹਨੇਰਾ ਜੀ, ਤੇ ਅਸੀਂ ਆਏ ਸੀ ਨੌ ਸਾਢੇ ਨੌ ਵਜੇ ਘਰੇ। ਤੇ ਹੁਣ ਅਸੀਂ ਦਿਖਾਉਂਦੇ ਆ ਸਮਾਨ ਮੰਮੀ ਹੋਰਾਂ ਨੂੰ ਵੀ ਜਿਹੜਾ ਜਿਹੜਾ ਅਸੀਂ ਲੈ ਕੇ ਆਏ ਹੈਗੇ ਆ। ਤੇ ਸਭ ਤੋਂ ਪਹਿਲਾਂ ਸ਼ੂਜ਼ ਵਿਖਾਉਂਦੇ ਆ।
मैं खाऊंगा शूज।
ਲੈ ਵਿਖਾ ਦੇ ਦਾਦੀ ਨੂੰ।
ये लो,
ਥੱਲੇ ਰੱਖ, ਥੱਲੇ, ਥੱਲੇ ਰੱਖ।
एक छूट तू देख लो, एक एक छूट दादी थे।
ਬਹੁਤ ਸੁੰਦਰ ਹੈ।
ਤੇ ਇਹ ਨੇ ਸੰਧੂ ਸਾਹਿਬ ਦੇ ਸ਼ੂਜ਼, ਤੇ ਆ ਮੈਂ ਆਪਣੇ ਲਈ ਬੈਲੀ ਲੈ ਕੇ ਆਈ ਆ।
इसको यहाँ पर मैं
ਤੇ ਦੱਸਿਓ ਭੈਣੋ ਕਿਵੇਂ ਸੋਹਣੀ ਆ। ਆ ਲੈ ਕੇ ਆਈ ਆ ਜੀ ਮੈਂ ਪਰਸ, ਕਿਵੇਂ ਲੱਗਿਆ? ਤੇ ਇੱਧਰ ਲੈ ਕੇ ਆਏ ਨੇ ਸੰਧੂ ਸਾਹਿਬ ਆਪਣੀਆਂ ਸ਼ਰਟਾਂ।
कितने के बाप
ਸੋਹਣਾ ਸੋਹਣਾ ਸੋਹਣਾ।
ਤੇ ਬਾਕੀ ਅਸੀਂ ਕੁਛ ਕੁ ਸ਼ਾਪਿੰਗ ਕੀਤੀ ਹੈ ਬੱਚਿਆਂ ਦੀ ਤੇ ਜੈਸ਼ ਵੀ।
ਏ ਤੂੰ
ਤੇ ਦੋਸਤੋ ਆਹ ਨੇ ਜੀ ਬਹੁਤ ਹੀ ਸਪੈਸ਼ਲ ਸੂਟ, ਇਹ ਆਪਾਂ ਨੇ ਜਿਹੜੇ ਕਿ ਤਿਆਰ ਕਰਵਾਏ ਆ ਜੀ ਬਠਿੰਡੇ ਤੋਂ। ਬੁਟੀਕ ਹੈਗੀ ਹੈ ਜੀ ਸ਼ੇਡਸ ਬਾਏ ਜੀਤ, ਤੇ ਉਸ ਭੈਣ ਨੇ ਬਹੁਤ ਹੀ ਸੋਹਣੇ ਜਿਹੜੇ ਕਿ ਸੂਟ ਰੈਡੀ ਕਰਕੇ ਭੇਜੇ ਹੈਗੇ ਆ। ਤੇ ਸਪੈਸ਼ਲ ਮੈਂ ਰੈਡੀ ਕਰਵਾਏ ਆ ਜੀ ਤੀਆਂ ਦੇ ਪ੍ਰੋਗਰਾਮ ਵਾਸਤੇ। ਤੇ ਕੱਲ੍ਹ ਨੂੰ ਦੋਸਤੋ ਤੀਆਂ ਵੀ ਹੈਗੀਆਂ ਤਲਵੰਡੀ ਸਾਬੋ ਮਾਹਲ ਪੈਲਸ ਦੇ ਵਿੱਚ, ਤੇ ਆਪਾਂ ਵੀ ਉੱਥੇ ਜਾਣਾ। ਤੇ ਆ ਮੈਂ ਉਹਨਾਂ ਤੋਂ ਸੂਟ ਜਿਹੜਾ ਕਿ ਰੈਡੀ ਕਰਵਾਇਆ ਤੇ ਬਹੁਤ ਹੀ ਉਹਨਾਂ ਨੇ ਸੋਹਣਾ ਰੈਡੀ ਕੀਤਾ। ਤੇ ਬਾਕੀ ਭੈਣਾਂ ਨੂੰ ਮੈਂ ਕਹਿਣਾ ਚਾਹੁੰਦੀ ਆ ਵੀ ਸਾਉਣ ਦਾ ਮਹੀਨਾ ਚੱਲਦਾ, ਤੇ ਜਿਵੇਂ ਹੁਣ ਗਾਂਹ ਰੱਖੜੀ ਵੀ ਆ ਰਹੀ ਹੈ ਹਨਾ, ਤੁਸੀਂ ਆਪਣੀਆਂ ਭੈਣਾਂ ਵਾਸਤੇ, ਨਨਾਣਾਂ ਵਾਸਤੇ ਜਾਂ ਭਰਜਾਈਆਂ ਵਾਸਤੇ ਸੂਟ ਰੈਡੀ ਕਰਵਾਉਣੇ ਹੋਣ ਤਾਂ ਇਸ ਭੈਣ ਨੇ ਜਿਹੜੇ ਕਿ ਵਧੀਆ ਆਫਰ ਲਾਈ ਹੋਈ ਹੈਗੀ ਆ। ਤੇ ਜੇ ਤੁਸੀਂ ਦੋ ਸੂਟ ਮਤਲਬ ਕਿ ਵਰਕ ਕਰਵਾਉਂਦੇ ਹੋ ਤਾਂ ਇੱਕ ਸੂਟ ਤੁਹਾਨੂੰ ਫ੍ਰੀ ਮਿਲੂਗਾ, ਤੇ ਤੁਸੀਂ ਉਹਨਾਂ ਤੋਂ ਕਰਵਾ ਸਕਦੇ ਆ।
ਚੁੱਪ ਕਰ ਵੇ।
ਦੇਖ ਹੀ ਸਕਦੇ ਹੋ ਕਿੰਨਾ ਸੋਹਣਾ ਜਿਹੜਾ ਕਿ ਉਹਨਾਂ ਨੇ ਸੂਟ ਪੂਰਾ ਹੈਵੀ ਬੀਬੀ ਹੈਂਡ ਵਰਕ, ਹੱਥ ਨਾਲ ਕਢਾਈ ਕੀਤੀ ਹੋਈ ਹੈ ਸਾਰੀ।
ਹੱਥ ਦੇ ਨਾਲ ਵੀ ਕਮਾਲ ਹੋ ਗਈ ਵੀ ਪੁੱਜ ਗਈ।
ਹਾਂ ਹਾਂਜੀ।
ਹੋਰ ਆਏ।
ਤੇ ਆ ਇਹਦੀ ਬਾਟਮ ਹੋ ਗਈ ਮਹਿਰੂਨ, ਤੇ ਆ ਹੋ ਗਿਆ ਦੁਪੱਟਾ।
ਤਾਂ ਹੀ ਮੇਰੀ ਗੱਲ ਸੁਣ, ਸੋਹਣੇ ਐਡੇ ਸੋਹਣੇ ਕੰਮ ਹੱਥ ਦੇ ਨਾਲ ਮੋਤੀ ਲਾ ਲਾ ਕੇ ਤੇ ਹੱਥ ਦੇ ਨਾਲ।
ਹਾਂਜੀ। ਤੇ ਆਹ ਵਾਲਾ ਇੱਕ ਕਰਵਾਇਆ ਜੀ, ਇਹ ਵੀ ਹੈਂਡ ਵਰਕ ਹੀ ਆ।
ਇਹ ਜਿਹੜਾ ਕਿ ਮੰਮੀ ਦਾ ਕਰਵਾਇਆ, ਤੇ ਫਿਰ ਮੰਮੀ ਜਿਹੜੇ ਕਿ ਉਵੇਂ ਦੇ ਨਹੀਂ ਪਾਉਂਦੇ ਹਨਾ, ਤੇ ਇਹ ਥ੍ਰੈਡ ਵਰਕ ਕਰਵਾਇਆ ਹੋਇਆ ਹੈਗਾ ਵੀ ਹੈਂਡ ਵਰਕ ਇੱਥੇ ਹੀ ਹੈਗਾ, ਥ੍ਰੈਡ ਦਾ ਕੰਮ ਹੋਇਆ ਵਾ ਸਾਰਾ। ਤੇ ਆਹ ਇਹਦਾ ਦੁਪੱਟਾ ਹੋ ਗਿਆ, ਦੁਪੱਟਾ ਮੇਰੇ ਦੁਪੱਟੇ ਦੇ ਨਾਲ ਦਾ ਹੀ ਆ, ਸੇਮ ਹੀ ਆ। ਤੇ ਲੈਸਸ ਵਗੈਰਾ ਬਹੁਤ ਸੋਹਣਾ, ਮਤਲਬ ਕਿ ਪਰਸਨਲੀ ਬਹੁਤ ਹੀ ਜ਼ਿਆਦਾ ਪਿਆਰਾ ਮੈਨੂੰ ਇਹ ਸੂਟ ਲੱਗੇ ਹੈਗੇ, ਬਹੁਤ ਸੋਹਣੇ ਰੈਡੀ ਕਰਵਾਏ, ਤੁਸੀਂ ਵੀ ਕਰਵਾ ਸਕਦੇ ਹੋ। ਸੋ ਅੱਜ ਦਾ ਵਲੋਗ ਇੱਥੇ ਹੀ ਆਪਾਂ ਐਂਡ ਕਰਦੇ ਹਾਂ ਜੀ।